ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਆਪਣੇ ਨਵੇਂ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। 27 April 2025 ਦਾ ਪ੍ਰੋਗਰਾਮ ਹੈ। ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਰਿਸ਼ਤੇ ਨੋਟ ਕਰੋ ਜੀ ਤੇ ਪਰਿਵਾਰਾਂ ਨਾਲ ਡਾਇਰੈਕਟ ਗੱਲ ਕਰੋ। ਜਿੰਨੇ ਵੀ ਰਿਸ਼ਤੇ ਹੁੰਦੇ ਆ, ਪਰਿਵਾਰ ਦੇ ਨੰਬਰਾਂ ਸਮੇਤ ਹੁੰਦੇ ਆ। 35 ਕੁੜੀਆਂ ਤੇ ਮੁੰਡਿਆਂ ਦੇ ਰਿਸ਼ਤੇ ਨੇ ਅੱਜ, ਪਰਿਵਾਰਾਂ ਦੇ ਨੰਬਰਾਂ ਸਮੇਤ ਨੇ। ਪੰਜਾਬ ਤੋਂ 16 ਰਿਸ਼ਤੇ, ਕੈਨੇਡਾ ਤੋਂ 10, ਅਮਰੀਕਾ ਤੋਂ 3, ਆਸਟ੍ਰੇਲੀਆ ਤੋਂ 3, ਯੂਕੇ ਤੋਂ 3 ਤੇ ਨਿਊਜ਼ੀਲੈਂਡ ਤੋਂ 3। ਡਾਇਰੈਕਟ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ ਤੇ ਸਾਡਾ ਇਸ ਚੈਨਲ ਤੋਂ ਇਲਾਵਾ ਹੋਰ ਕੋਈ ਚੈਨਲ ਜਾਂ ਨੰਬਰ ਨਹੀਂ ਹੈਗਾ ਜੀ। ਪਹਿਲਾ ਰਿਸ਼ਤਾ USA ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ ਹੈ। ਸਬਸਕ੍ਰਾਈਬ ਵਾਲਾ ਕੰਮ ਪਹਿਲਾਂ ਪਹਿਲਾਂ ਜੀ ਕਰ ਦਿਓ ਤੇ ਸਕਰੀਨਸ਼ਾਟ ਲੈ ਲਿਆ ਕਰੋ ਜਿਹੜਾ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ, ਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ। ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MS medical physicist USA ਤੋਂ ਕੀਤੀ ਹੋਈ ਹੈ ਫਿਜ਼ਿਸਟ, ਤੇ ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਔਲਖ, ਡੇਟ ਆਫ ਬਰਥ 1998 ਦਾ ਜੀ। USA work permit ਤੇ ਮੁੰਡਾ, ਫਿਜ਼ਿਸਟ ਹੈਲਥ ਕੇਅਰ ਇਨ USA ਦੇ ਵਿੱਚ ਵਧੀਆ ਕੰਮ ਹੈ। ਕੁੜੀ ਵੈਲ ਐਜੂਕੇਟਡ ਹੋਵੇ, ਜੱਟ ਸਿੱਖ ਕਾਸਟ ਤੋਂ ਹੋਵੇ, USA ਦੀ ਸਿਟੀਜ਼ਨ ਹੋਵੇ ਤੇ MB ਮਾਫ। MB ਮਤਲਬ ਮੈਰਿਜ ਬਿਊਰੋ ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਿਊਜ਼ੀਲੈਂਡ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ CBSE board ਤੋਂ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ ਇਹ ਵੀ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਦਿਓਲ, 29/7/1996 ਦਾ ਡੇਟ ਆਫ ਬਰਥ ਹੈ ਜੀ। ਨਿਊਜ਼ੀਲੈਂਡ ਦੇ ਵਿੱਚ PR ਆ ਮੁੰਡਾ, ਲੈਬ ਸੁਪਰਵਾਈਜ਼ਰ ਹੈ ਨਿਊਜ਼ੀਲੈਂਡ ਦੇ ਵਿੱਚ ਤੇ 2 ਕਿੱਲੇ ਜ਼ਮੀਨ ਆ, ਫਾਦਰ ਸਾਹਿਬ ਜੋਬ ਕਰਦੇ ਨੇ। ਕੁੜੀ ਇੰਡੀਆ ਜਾਂ ਬਾਹਰ ਹੋਵੇ, ਪਹਿਲ ਧੂਰੀ, ਸੰਗਰੂਰ, ਪਟਿਆਲਾ, ਬਰਨਾਲਾ ਤੇ ਮਲੇਰਕੋਟਲਾ ਨੂੰ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਮੁੰਡਿਆਂ ਨੂੰ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਤੇ ਕੁੜੀਆਂ ਵਾਲਿਆਂ ਨੂੰ ਮੁੰਡਾ ਕਿਸ ਤਰ੍ਹਾਂ ਚਾਹੀਦਾ, ਲਿਖਾਇਆ ਹੁੰਦਾ, ਉਹੀ ਫੋਨ ਕਰਿਆ ਕਰੋ। ਲਾਲ ਪੱਟੀ 'ਚ ਹਰੇਕ ਦੇ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਾਣੀਪਤ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਸਟੱਡੀ ਇਨ ਕੈਨੇਡਾ ਬਰੈਂਪਟਨ ਦੇ ਵਿੱਚ ਕੀਤੀ ਹੋਈ ਹੈ। ਭੈਣ ਦੋ ਆਸਟ੍ਰੇਲੀਆ ਨੇ, ਇੱਕ ਮੈਰਿਜ ਹੈ ਤੇ ਇੱਕ ਅੰਗੇਜ ਹੋਈ ਵੀ ਹੈ। ਭੈਣ ਅਪ ਸੌਰੀ ਭਰਾ ਕੋਈ ਨਹੀਂ। ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, 3/9/1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਬਰੈਂਪਟਨ PR apply ਕਰੀ ਹੈ, ਹੁਣ ਵਰਕ ਪਰਮਿਟ ਤੇ ਆ ਜਾਂ ਸਟੱਡੀ ਵੀਜ਼ਾ ਤੇ, ਪਰਿਵਾਰ ਨਾਲ ਗੱਲ ਕਰ ਲਿਓ। PR apply ਮੁੰਡੇ ਨੇ ਕਰੀ ਹੋਈ ਹੈ ਅਕਾਊਂਟ ਹੈਂਡਲਿੰਗ ਐਂਡ ਫੈਕਟਰੀ ਦੇ ਵਿੱਚ ਤੇ ਆਪਣਾ ਘਰ ਹੈ ਪਾਣੀਪਤ ਦੇ ਵਿੱਚ। ਮੁੰਡਾ ਸਰਦਾਰ ਹੈ ਤੇ ਵੈਸ਼ਨੂੰ ਹੈ। ਕੁੜੀ ਸੋਹਣੀ ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ, ਸਿੱਖ ਹੋਵੇ, ਜਾਤੀ ਬੰਧਨ ਕੋਈ ਨਹੀਂ, ਵੈਸ਼ਨੂੰ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਮਾਨਸਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਗੁਰਮਤਿ ਦਾ ਜਿਹੜਾ ਡਿਪਲੋਮਾ ਕੀਤਾ ਹੋਇਆ ਮੁੰਡੇ ਨੇ। ਭੈਣ ਕੋਈ ਨਹੀਂ, ਭਰਾ ਦੋ ਨੇ, ਇੱਕ ਮੈਰਿਜ ਹੈ ਤੇ ਇੱਕ ਅੰਗੇਜਡ ਹੈ। ਕੱਦ 5 ਫੁੱਟ 5 ਇੰਚ ਹੈ ਜੀ, ਕਾਸਟ ਜੱਟ ਸਿੱਖ, ਗੋਤ ਖਟਕੜ, 24/3/1995 ਦਾ ਡੇਟ ਆਫ ਬਰਥ ਹੈ। ਧਾਰਮਿਕ ਟੀਚਰ ਹੈ, 4 ਕਿੱਲੇ ਜ਼ਮੀਨ ਆ ਤੇ ਮੁੰਡਾ ਅੰਮ੍ਰਿਤਧਾਰੀ ਹੈ ਜੀ। ਕੁੜੀ ਦਾ ਅੰਮ੍ਰਿਤ ਛਕਿਆ ਹੋਵੇ, ਜੇਕਰ ਨਹੀਂ ਛਕਿਆ ਤਾਂ ਚੰਗੇ ਸੰਸਕਾਰਾਂ ਦੇ ਹੋਵੇ, ਗੁਰਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ WhatsApp number ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੀ ਹੈ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ Bachelor of Arts and Post Graduate Diploma in Computer Applications ਦਾ ਕੀਤਾ ਹੋਇਆ ਹੈ। ਭੈਣ ਇੱਕ ਮੈਰਿਡ, ਕੈਨੇਡਾ ਸਿਟੀਜ਼ਨ ਆ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਖੰਗੂੜਾ, 12 1995 ਦਾ ਡੇਟ ਆਫ ਬਰਥ ਹੈ। ਕੰਮ ਐਗਰੀਕਲਚਰ ਦੇ, 3 ਕਿੱਲੇ ਜ਼ਮੀਨ ਹੈ। ਫਾਦਰ ਸਾਹਿਬ ਆਰਮੀ ਅਫੀਸਰ ਰਿਟਾਇਰਡ ਨੇ। ਕੁੜੀ ਅੰਮ੍ਰਿਤਧਾਰੀ, ਪੜ੍ਹੀ ਲਿਖੀ ਹੋਵੇ, ਮੰਗ ਕੋਈ ਨਹੀਂ, ਸਿੰਪਲ ਵਿਆਹ ਕਰਨਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਇੱਕ ਬਾਹਰਲਾ ਨੰਬਰ ਹੈ ਤੇ ਇੱਕ ਇੰਡੀਅਨ ਨੰਬਰ ਹੈ। ਡਾਇਰੈਕਟ ਵਟਸਐਪ ਤੇ ਜਾਂ ਕਾਲ ਕਰ ਸਕਦੇ ਹੋ। ਜਿੰਨੇ ਵੀ ਬਾਹਰ ਵਾਲੇ ਨੰਬਰ ਹੁੰਦੇ ਆ, ਜ਼ਿਆਦਾ ਵਟਸਐਪ ਚੱਲਦਾ ਹੁੰਦਾ, ਇਹ ਚੀਜ਼ ਨੂੰ ਧਿਆਨ 'ਚ ਰੱਖਿਆ ਕਰੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਏ ਯੂਨਾ ਉਨਾ, ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਮੁੰਡਾ ਬਿਲੋਂਗ ਕਰਦਾ ਤੇ ਜਲੰਧਰ ਇਹਨਾਂ ਦੀ ਰਿਹਾਇਸ਼ ਹੈ। ਪੜ੍ਹਾਈ +2, DCA, diploma in computer application ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਦੋ ਮੈਰਿਡ ਨੇ। ਕੱਦ 5 ਫੁੱਟ 6 ਇੰਚ, ਕਾਸਟ ਰਾਜਪੂਤ, ਗੋਤ ਨਾਗਲੇ, 7/8/1990 ਦਾ ਡੇਟ ਆਫ ਬਰਥ ਹੈ ਜੀ। ਓਨਿੰਗ ਆਪਣਾ ਬਿਜ਼ਨਸ ਹੈ ਟਾਇਲ ਪ੍ਰਿੰਟਿੰਗ ਤੇ ਗਲਾਸ ਪ੍ਰਿੰਟਿੰਗ ਦਾ ਤੇ ਬਾਥ ਫਿਟਿੰਗ ਇਨ ਜਲੰਧਰ ਦੇ ਵਿੱਚ। ਹਿਮਾਚਲ ਦੀ ਕੁੜੀ ਨੂੰ ਭਾਈ ਪਹਿਲ ਹੈ, ਇਹ ਚੀਜ਼ ਨੂੰ ਧਿਆਨ ਦਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨਾਲ ਮੈਚ ਖਾਂਦਾ ਹੈ ਰਿਸ਼ਤਾ ਤਾਂ ਫੋਨ ਲਗਾ ਸਕਦੇ ਹੋ, ਪਰ ਪਹਿਲ ਹਿਮਾਚਲ ਦੀ ਕੁੜੀ ਨੂੰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom, ਭੈਣ ਇੱਕ ਮੈਰਿਡ, ਕੈਨੇਡਾ PR, ਕੱਦ 6 ਫੁੱਟ, ਭਰਾ ਕੋਈ ਨਹੀਂ, ਕਾਸਟ ਜੱਟ ਸਿੱਖ, ਗੋਤ ਕਾਹਲੋਂ, 24/3/2000 ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ ਟਰੱਕਿੰਗ ਦਾ ਕੰਮ ਹੈ। 10 ਕਿੱਲੇ ਜ਼ਮੀਨ ਆ ਮੁੰਡੇ ਨੂੰ ਤੇ ਭਰਾ ਕੋਈ ਨਹੀਂ, ਇਕੱਲੇ ਇਕੱਲਾ ਮੁੰਡਾ ਹੈ। ਕੁੜੀ ਆਸਟ੍ਰੇਲੀਆ ਹੋਵੇ ਤੇ ਜਾਂ ਕੈਨੇਡਾ PR ਹੋਵੇ, ਪਰਿਵਾਰ ਵੈਸ਼ਨੂੰ ਹੋਵੇ ਤੇ ਕੁੜੀ ਨੇ ਨਰਸਿੰਗ ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ Bachelors of in Business Administrator Canada ਤੋਂ ਕੀਤੀ ਹੋਈ ਹੈ ਜੀ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, ਡੇਟ ਆਫ ਬਰਥ ਅਕਤੂਬਰ 1997 ਜੀ। ਕੈਨੇਡਾ ਦੇ ਵਿੱਚ ਆ ਮੁੰਡਾ, ਸੈਲਫ ਐਮਪਲੋਇਡ ਆ, owning of an Indian restaurant ਆਪਣਾ ਤੇ ਪਿਤਾ ਇੰਡੀਅਨ ਰੇਲਵੇ ਦੇ ਵਿੱਚ ਆ ਤੇ ਮਾਤਾ ਜਿਹੜੇ ਲੈਕਚਰਰ ਨੇ। ਕੁੜੀ ਦੀ BSc nursing ਕਰੀ ਹੋਵੇ ਜਾਂ BDS ਕਰੀ ਹੋਵੇ ਜਾਂ ਚੰਗੀ ਪੜ੍ਹੀ ਲਿਖੀ ਕੁੜੀ ਜਿਹੜੀ ਡਿਗਰੀ ਵਗੈਰਾ ਵਧੀਆ ਕਰੀ ਹੋਵੇ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨ ਰੋਕ ਲਿਆ ਕਰੋ ਜਾਂ ਸਕਰੀਨ ਸ਼ਾਟ ਲੈ ਲਿਆ ਕਰੋ ਇਹਦਾ। ਮੈਂ ਬਾਰ-ਬਾਰ ਤਾਂ ਕਹਿੰਦਾ ਕਿਉਂਕਿ ਜਿੰਨੇ ਵੀ 35 ਰਿਸ਼ਤੇ ਨੇ, ਉਹਦੇ ਵਿੱਚ ਮੰਨ ਲਓ ਤੁਹਾਡੇ ਪੰਜ ਰਿਸ਼ਤੇ ਤੁਹਾਡੇ ਨਾਲ ਮੈਚ ਕਰ ਰਹੇ ਤਾਂ ਪੰਜਾਂ ਦੇ ਸਕਰੀਨ ਸ਼ਾਟ ਲੈ ਲਿਆ ਕਰੋ। ਵੀਡੀਓ ਖਤਮ ਹੋਣ ਤੋਂ ਬਾਅਦ ਜਿਹੜਾ ਇਹ ਦੇਖਿਆ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ ਕਿੱਥੋਂ ਕਿੱਥੋਂ ਦੇਖਦੇ ਹੋ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਕੈਨੇਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BBA ਤੇ IT course ਕੀਤਾ ਹੋਇਆ। ਭੈਣ ਦੋ, ਭਰਾ ਇੱਕ, ਕੱਦ 6 ਫੁੱਟ ਜੀ, ਕਾਸਟ ਜੱਟ ਸਿੱਖ, ਗੋਤ ਗਰੇਵਾਲ, 2/8/1993 ਦਾ ਡੇਟ ਆਫ ਬਰਥ ਹੈ।
ਕੈਨੇਡਾ ਦੇ ਵਿੱਚ PR ਆ ਮੁੰਡਾ, ਆਲ ਫੈਮਿਲੀ ਮੈਂਬਰ ਜਿਹੜੇ ਕੈਨੇਡਾ ਦੇ ਵਿੱਚ ਨੇ, 11 ਕਿੱਲੇ ਜ਼ਮੀਨ ਹੈ, ਪਿਤਾ ਪ੍ਰੋਫੈਸਰ ਨੇ, ਮੁੰਡਾ ਡਿਵੋਰਸਡ ਹੈ ਜੀ। ਕੁੜੀ ਪੜ੍ਹੀ ਲਿਖੀ ਹੋਵੇ, ਡਿਵੋਰਸਡ ਕੁੜੀ ਨਾ ਹੋਵੇ, ਸਿਆਣੀ ਤੇ 5 ਫੁੱਟ 5 ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ, ਖਾਨਦਾਨੀ ਪਰਿਵਾਰ ਦੀ PR ਕੁੜੀ ਦਾ ਜਿਹੜਾ ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc nursing ਕੀਤੀ ਹੋਈ ਹੈ, ਭੈਣ ਇੱਕ ਕੈਨੇਡਾ, ਭਰਾ ਦੋ ਅਨਮੈਰਿਡ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1990 ਦਾ ਜੀ। ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ PR ਹੋਵੇ, ਲੁਧਿਆਣਾ ਤੇ ਮੋਗਾ ਨੂੰ ਪਹਿਲ ਹੈ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਕੁੜੀ ਦੇ ਪਰਿਵਾਰ ਨੂੰ ਫੋਨ ਨਾ ਕਰਿਓ ਤੇ ਜਿਸ ਤਰ੍ਹਾਂ ਕੁੜੀ ਵਾਲੇ ਲਿਖਾਉਂਦੇ ਆ ਫੋਨ ਉਸ ਤਰ੍ਹਾਂ ਦੀ ਕਰੋ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, diploma in agriculture and structural advance engineering ਜਿਹੜੀ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ PR, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਮੰਡੇਰ ਹੈ ਜੀ, 1997 ਦਾ ਡੇਟ ਆਫ ਬਰਥ ਹੈ, ਕੈਨੇਡਾ ਸਿਟੀਜ਼ਨ ਆ ਮੁੰਡਾ, ਵਰਕ ਰੀਅਲ ਐਸਟੇਟ ਤੇ ਟਰੱਕਿੰਗ ਦਾ, 5 ਕਿੱਲੇ ਜ਼ਮੀਨ ਆ, ਮੁੰਡਾ ਸਰਦਾਰ ਹੈ, ਵੈਸ਼ਨੂੰ ਆ ਤੇ ਨਸ਼ਾ ਰਹਿਤ ਹੈ। ਲਾਲ ਸੌਰੀ ਕੁੜੀ ਪੜ੍ਹੀ ਲਿਖੀ ਹੋਵੇ, LLB, BSc nursing, chartered accountant ਜਾਂ CA, ਇਹ ਕੰਮ ਦੇ ਜਿਹੜੀ ਕੁੜੀ ਨੂੰ ਪਹਿਲ ਹੈ। ਤੇ USA, Canada, Ludhiana, ਫਤਿਹ, ਮਤਲਬ ਜੇ ਬਾਹਰ ਕੰਟਰੀ ਦੇ ਵਿੱਚ ਤਾਂ ਦੋ USA ਜਾਂ ਕੈਨੇਡਾ ਹੋਵੇ ਤੇ ਲੋਕਲ ਲੁਧਿਆਣਾ ਤੇ ਫਤਿਹਗੜ੍ਹ ਸਾਹਿਬ ਹੋਵੇ ਤੇ ਬਾਹਰ ਹੋਵੇ ਕੁੜੀ, ਸੰਗਰੂਰ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ ਜੀ, ਇੱਕ ਬਾਹਰਲਾ ਤੇ ਇੱਕ ਇੰਡੀਅਨ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂਕੇ ਤੋਂ ਅਗਲਾ ਰਿਸ਼ਤਾ, ਇੰਗਲੈਂਡ ਤੋਂ, ਨਾਮ ਸਿੰਘ, ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਹਾਈ ਸਕੂਲ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ, date of birth 1980, EMPLOYEE in UK ਦੇ ਵਿੱਚ, ਵਧੀਆ ਇਨਕਮ ਆ ਮੁੰਡੇ ਦੀ, ਮੁੰਡਾ ਡਿਵੋਰਸ ਦਾ, ਬੱਚਾ ਨਹੀਂ ਹੈ ਤੇ ਨਸ਼ੇ ਤੋਂ ਮੁੰਡਾ ਰਹਿਤ ਹੈ। 35 ਤੋਂ 40 ਸਾਲ ਦੀ ਹੋਵੇ ਕੁੜੀ, ਡਿਵੋਰਸ ਹੋਵੇ ਜਾਂ ਵਿਧਵਾ ਹੋਵੇ, ਭਾਵੇਂ ਛੋਟਾ ਬੱਚਾ ਹੋਵੇ 1 ਤੋਂ 5 ਸਾਲ ਤੱਕ ਕੋਈ ਦਿੱਕਤ ਨਹੀਂ, ਬਾਹਰ ਨਾਲ ਜਾਣਾ ਹੋਵੇਗਾ ਤੇ ਨਸ਼ੇ ਤੋਂ ਰਹਿਤ ਹੋਵੇ ਪਰਿਵਾਰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂਕੇ ਤੋਂ, USA ਤੋਂ ਅਗਲਾ ਰਿਸ਼ਤਾ, ਅਮਰੀਕਾ ਤੋਂ, ਨਾਮ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੈਚਲਰ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਪਨਾਗ, 1/8/2000 ਦਾ ਡੇਟ ਆਫ ਬਰਥ ਹੈ, ਕੰਮ USA ਦੇ ਵਿੱਚ ਟਰਾਲਾ ਟਰਾਂਸਪੋਰਟ ਹੈ ਖੁਦ ਦੀ ਤੇ ਡਿਵੋਰਸਡ ਆ ਮੁੰਡਾ। ਕੁੜੀ USA ਦੇ ਵਿੱਚ ਸਿਟੀਜ਼ਨ ਹੋਵੇ ਤੇ ਸਾਊ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਨੋ, ਭਰਾ ਇੱਕ ਦੋ ਨੇ, ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਨੇ, ਕੱਦ 5 ਫੁੱਟ 1 ਇੰਚ, ਕਾਸਟ ਰਮਦਾਸੀਆ ਸਿੱਖ, ਸੰਧੂ ਗੋਤ ਹੈ ਜੀ। 27/3/1993 ਦਾ ਡੇਟ ਆਫ ਬਰਥ ਹੈ ਜੀ। ਕੰਮ ਘਰੇਲੂ ਆ ਕੁੜੀ ਤੇ ਸ਼ਾਰਟ ਟਾਈਮ ਡਿਵੋਰਸਡ ਹੈ। ਮੁੰਡਾ ਨਿਊਜ਼ੀਲੈਂਡ, ਆਸਟ੍ਰੇਲੀਆ PR ਹੋਵੇ ਕਿਸੇ ਵੀ ਇਹਨਾਂ ਕੰਟਰੀਆਂ ਦੇ ਵਿੱਚ ਤੇ ਤਲਾਕਸ਼ੁਦਾ ਹੋਵੇ ਭਾਵੇਂ, ਤੇ ਜਾਂ ਗ੍ਰੈਜੂਏਟਡ ਲੈਵਲ 7 ਜਾਂ ਆਈਲੈਟਸ ਦੇ ਵਿੱਚ 7 ਬੈਂਡ ਆਏ ਹੋਣ। ਖਰਚਾ ਕੁੜੀ ਦੇ ਪਰਿਵਾਰ ਵੱਲੋਂ ਕੀਤਾ ਜਾਏਗਾ ਜੇ ਮੁੰਡੇ ਦੇ 7 ਬੈਂਡ ਆਏ ਹੋਏ ਆ ਤਾਂ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੇ ਜਗਰਾਉਂ ਏਰੀਆ। ਪੜ੍ਹਾਈ ਡਿਪਲੋਮਾ ਕੰਪਿਊਟਰ ਇੰਜੀਨੀਅਰਿੰਗ MCA ਇਹ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ, ਮੈਰਿਡ, ਆਸਟ੍ਰੇਲੀਆ ਸਿਟੀਜ਼ਨ ਆ, ਭਰਾ ਕੋਈ ਨਹੀਂ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ 18/12/91 ਦੀ ਹੈ ਜੀ। ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਆ ਮੁੰਡਾ ਤੇ ਮੁੰਡਾ ਇੰਡੀਆ ਦੇ ਵਿੱਚ ਹੁਣ ਇਸ ਟਾਈਮ ਆਇਆ ਹੋਇਆ। ਤੇ ਕੁੜੀ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, 5 ਫੁੱਟ 5 ਇੰਚ ਕੱਦ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਤੇ ਮੁੰਡਾ ਇੰਡੀਆ ਆਇਆ ਹੋਇਆ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮਾਨਸਾ ਮੁੰਡੇ ਦਾ। ਪੜ੍ਹਾਈ BA ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਖਹਿਰਾ, ਡੇਟ ਆਫ ਬਰਥ 1997 ਦੀ ਹੈ। ਕੰਮ 21 ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਭਰਾ ਇੱਕ ਹੈ, ਬਾਕੀ ਫੋਨ ਤੇ ਗੱਲ ਕਰ ਲਿਓ। ਕੁੜੀ ਸੋਹਣੀ ਹੋਵੇ ਤੇ ਨਰਮ ਹੋਵੇ, ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਭੈਣ ਇੱਕ ਮੈਰਿਡ ਹੈ, ਭਰਾ ਇੱਕ ਹੈ, 21 ਕਿੱਲੇ ਜ਼ਮੀਨ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ, ਨਾਮ ਸਿੰਘ, ਅੰਬਾਲਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਬਿਜ਼ਨਸ ਅਕਾਊਂਟਿੰਗ ਦੀ ਕੀਤੀ ਹੋਈ ਹੈ, ਅਕਾਊਂਟਿੰਗ ਦੀ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਕੁੱਬਰ, 6/3/98 ਦਾ ਡੇਟ ਆਫ ਬਰਥ ਹੈ ਜੀ। 16 ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ 8-8 ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਪੂਨੇ ਮਹਾਰਾਸ਼ਟਰਾ ਤੋਂ ਇਹ ਰਿਸ਼ਤਾ। ਪੂਨੇ ਸ਼ਹਿਰ ਹੈ ਜਿਹੜਾ, ਉੱਥੋਂ ਹੈ ਮੁੰਡਾ ਤੇ ਮਹਾਰਾਸ਼ਟਰਾ ਦੇ ਵਿੱਚ ਪੜ੍ਹਾਈ, ਮੁੰਬਈ ਕਹਿ ਦਈਏ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਨਾਹਲ, 25/10/1998 ਦਾ ਡੇਟ ਆਫ ਬਰਥ ਹੈ ਜੀ। ਓਨਿੰਗ ਆਪਣਾ ਖੁਦ ਦਾ ਬਿਜ਼ਨਸ ਹੈ, 7 ਕਰੋੜ ਦੀ ਪ੍ਰਾਪਰਟੀ ਹੈ ਇਹਨਾਂ ਕੋਲ ਤੇ ਕੁੜੀ ਨਾਰਮਲ ਜੱਟ ਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। ਬੀਟੈਕ ਮਕੈਨੀਕਲ ਤੇ ਸਪਲਾਈ ਚੇਨ ਮੈਨੇਜਮੈਂਟ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 11/1999 ਦੀ। ਕੈਨੇਡਾ ਦੇ ਵਿੱਚ PR ਆ ਮੁੰਡਾ। Ontario management position in supply chain ਦੇ ਵਿੱਚ ਜਿਹੜਾ ਕੰਮ ਹੈ। ਕੁੜੀ ਵਧੀਆ ਪਰਿਵਾਰ ਦੀ ਹੋਵੇ, ਕੈਨੇਡਾ ਤੋਂ ਹੋਵੇ, ਕਿਸੇ ਵੀ ਸਟੇਟਸ ਤੇ ਹੋਵੇ, ਮਤਲਬ ਕੈਨੇਡਾ ਵਰਕ ਪਰਮਿਟ ਤੇ PR ਜਾਂ ਸਟੱਡੀ, ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲੇ ਨੰਬਰ ਹੈ। ਜਿੰਨੇ ਵੀ ਬਾਹਰਲੇ ਨੰਬਰ ਹੁੰਦੇ ਆ, WhatsApp ਜ਼ਿਆਦਾ ਚੱਲਦਾ ਉਹਨਾਂ ਤੇ।
ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਅਮਲੋਹ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ 8th ਕੀਤੀ ਹੋਈ ਹੈ। ਭੈਣ ਦੋ ਜਰਮਨ ਮੈਰਿਡ ਨੇ ਦੋਨੇ ਤੇ ਜਰਮਨੀ ਦੇ ਵਿੱਚ ਨੇ। ਭਰਾ ਇੱਕ, ਕੱਦ 5 ਫੁੱਟ 6 ਇੰਚ, ਰਾਜਪੂਤ ਸਿੱਖ ਕਾਸਟ ਹੈ ਜੀ। 1985 ਦਾ ਡੇਟ ਆਫ ਬਰਥ ਹੈ ਜੀ। ਆਪਣਾ ਕੰਮ ਗੋਬਿੰਦਗੜ੍ਹ ਮੰਡੀ ਦੇ ਵਿੱਚ ਵਧੀਆ ਕੰਮ ਹੈ ਤੇ ਤਲਾਕਸ਼ੁਦਾ, ਬੱਚਾ ਨਹੀਂ ਹੈ। ਕੁੜੀ ਡਿਵੋਰਸਡ ਹੋਵੇ, ਭਾਵੇਂ ਛੋਟਾ ਬੱਚਾ ਵੀ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਕਾਸਟ ਦੀ ਕੋਈ ਪ੍ਰੋਬਲਮ ਨਹੀਂ ਹੈ ਤੇ ਪਰਿਵਾਰ ਵਧੀਆ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲਾ ਨੰਬਰ ਹੈ ਜੀ, ਇਹਨਾਂ ਦੀ ਸਿਸਟਰ ਦਾ ਜਾਂ ਕਿਹਦਾ, ਡਾਇਰੈਕਟ ਪਰਿਵਾਰ ਨਾਲ ਗੱਲ ਕਰ ਲਿਓ ਜੀ, ਨਹੀਂ ਤਾਂ ਵਟਸਐਪ 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਡਿਪਲੋਮਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਦੋ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, 1984 ਦਾ ਡੇਟ ਆਫ ਬਰਥ ਹੈ ਜੀ। ਜੋਬ ਇਨ ਪ੍ਰਾਈਵੇਟ ਸੈਕਟਰ ਦੇ ਵਿੱਚ ਮੁੰਡਾ ਵਧੀਆ ਜੋਬ ਕਰਦਾ। ਕੁੜੀ ਕੈਨੇਡਾ ਦੇ ਵਿੱਚ ਹੋਵੇ, ਸਿੰਗਲ, ਡਿਵੋਰਸ, ਵਰਕ ਪਰਮਿਟ 'ਤੇ ਜਾਂ PR ਹੋਵੇ, ਕੱਦ 5 ਫੁੱਟ 5 ਇੰਚ ਤੋਂ ਪਲੱਸ ਹੋਵੇ, ਮਤਲਬ ਸਿੰਗਲ ਜਾਂ ਡਿਵੋਰਸ ਹੋਵੇ, ਵਰਕ ਪਰਮਿਟ 'ਤੇ ਕੈਨੇਡਾ ਤੇ ਜਾਂ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਇੱਕ ਬਾਹਰਲਾ ਤੇ ਇੱਕ ਇੰਡੀਅਨ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ graduated in bachelor in business administration India ਤੋਂ ਤੇ post graduation in advance project management Canada ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਆਸਟ੍ਰੇਲੀਆ ਸਿਟੀਜ਼ਨ ਹੈ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 15/4/1995 ਦਾ ਜੀ। ਕੈਨੇਡਾ ਦੇ ਵਿੱਚ PR ਆ ਮੁੰਡਾ, ਟਰੱਕਿੰਗ ਲਾਈਨ ਦੀ ਜਿਹੜੀ ਕੰਮ ਜੋਬ ਕਰਦਾ, ਪ੍ਰਾਪਰਟੀ 4 ਕਰੋੜ ਦੀ ਹੈ। ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ, ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਮੋਗਾ, ਫਰੀਦਕੋਟ, ਲੁਧਿਆਣਾ ਤੇ ਬਰਨਾਲਾ ਤੇ ਬਠਿੰਡਾ, ਇਹ ਜ਼ਿਲ੍ਹਿਆਂ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਜੀ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਸਟੱਡੀ ਅਕਾਊਂਟਸ ਦੀ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਰਾਜਪੂਤ ਮਹਿਰਾ, 6/12/1995 ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ ਮੁੰਡਾ PR ਹੈ, ਫਾਦਰ ਸਾਹਿਬ ਬੈਂਕ ਮੈਨੇਜਰ ਨੇ। ਕੁੜੀ ਸੁੰਦਰ ਤੇ ਸੁਸ਼ੀਲ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਜੀ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣਾਂ ਦੋ, ਭੈਣਾਂ ਤਿੰਨ ਨੇ ਜੀ, ਤਿੰਨੇ USA ਦੇ ਵਿੱਚ ਨੇ, ਤਿੰਨੇ ਵਿਆਹੀਆਂ ਨੇ, ਤਿੰਨੇ USA ਦੇ ਵਿੱਚ ਨੇ। ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਡੇਟ ਆਫ ਬਰਥ 29/6/1991 ਦੀ ਜੀ। 9 ਕਿੱਲੇ ਸ਼ਹਿਰੀ ਜ਼ਮੀਨ ਹੈ, ਮਾਤਾ ਪਿਤਾ ਵੀ ਅਮਰੀਕਾ ਦੇ ਵਿੱਚ ਨੇ। ਮੁੰਡੇ ਦੇ USA ਦੀ ਫਾਈਲ ਲੱਗੀ ਹੋਈ ਹੈ, 10 ਸਾਲ ਹੋ ਗਏ। USA ਵਾਲੇ ਵੀ ਜਿਹੜੇ ਸੰਪਰਕ ਕਰ ਸਕਦੇ ਨੇ ਤੇ 9 ਕਿੱਲੇ ਸ਼ਹਿਰੀ ਜ਼ਮੀਨ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਕੋਈ ਡਿਪਲੋਮਾ ਵਧੀਆ ਮਤਲਬ ਡਿਗਰੀ ਕੀਤੀ ਹੋਵੇ, ਡਿਪਲੋਮਾ ਕੀਤਾ ਹੋਵੇ, ਬਿਊਟੀ ਪਾਰਲਰ ਜਾਂ ਸਿਲਾਈ ਵਗੈਰਾ ਇਹਦਾ ਕੋਰਸ ਕੀਤਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ, ਵਟਸਐਪ ਵੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ ਅਗਲਾ ਰਿਸ਼ਤਾ, ਨਾਮ ਕੌਰ, USA ਵਿੱਚ ਕੁੜੀ ਰਹਿੰਦੀ ਹੈ ਤੇ ਪੜ੍ਹਾਈ MS in computer engineering ਦੀ ਕੀਤੀ ਹੋਈ ਹੈ। ਭੈਣ ਮੈਰਿਡ, ਭਰਾ ਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 1999 ਦਾ ਜੀ। USA ਦੇ ਵਿੱਚ ਸਿਟੀਜ਼ਨ ਆ ਕੁੜੀ, ਸੌਫਟਵੇਅਰ ਇੰਜੀਨੀਅਰ ਹੈ, IT specialist ਹੈ ਤੇ at Department of Health Care Services ਦੇ ਵਿੱਚ, DHCS ਇਹਦੀ ਫੁੱਲ ਫਾਰਮ ਉੱਪਰ ਦੱਸ ਹੀ ਦਿੱਤੀ ਹੈ, ਤੇ ਇਹ ਕੰਮ ਕਰਦੀ। ਤੇ ਮੁੰਡੇ ਨੇ ਮਾਸਟਰ ਡਿਗਰੀ ਕਰੀ ਹੋਵੇ, ਡਾਕਟਰ ਹੋਵੇ, ਡੈਂਟਿਸਟ ਹੋਵੇ ਜਾਂ ਇੰਜੀਨੀਅਰ ਲਾਈਨ ਦੇ ਵਿੱਚ ਹੋਵੇ। 5 ਫੁੱਟ 9 ਇੰਚ ਤੋਂ 6 ਫੁੱਟ ਮੁੰਡੇ ਦਾ ਜਿਹੜਾ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਕੁੜੀ ਦੇ ਪਰਿਵਾਰ ਦਾ ਬਾਹਰਲਾ ਨੰਬਰ ਹੈ USA ਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਰਾਮਗੜੀਆ, ਗੋਤ ਜੰਡੂ, 7/7/1997 ਦਾ ਡੇਟ ਆਫ ਬਰਥ ਹੈ ਜੀ। ਕੰਮ ਅਕਾਊਂਟੈਂਟ ਦਾ ਜੀ ਤੇ ਰਾਧਾ ਸੁਆਮੀ ਪਰਿਵਾਰ ਹੈ। ਕੁੜੀ ਗ੍ਰੈਜੂਏਟ ਹੋਵੇ ਤੇ ਜਾਂ ਪੋਸਟ ਗ੍ਰੈਜੂਏਟ ਕਰੀ ਹੋਵੇ ਕੁੜੀ ਨੇ। MB ਮਾਫ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾਲ ਲਾਇਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਹੀ ਅਗਲਾ ਰਿਸ਼ਤਾ ਵੀ, ਨਾਮ ਕੌਰ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਗ੍ਰੈਜੂਏਸ਼ਨ, ਕੰਪਿਊਟਰ ਡਿਪਲੋਮਾ 2 ਸਾਲ ਦਾ ਤੇ ਨੈਣੀ ਕੋਰਸ ਜਿਹੜਾ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਕੋਈ, ਭਰਾ ਦੋ, ਇੱਕ ਕੈਨੇਡਾ ਤੇ ਇੱਕ ਰੋਮਾਨੀਆ ਦੇ ਵਿੱਚ ਆ, ਕੱਦ 5 ਫੁੱਟ 6 inch, caste SC, date of birth 8/10/1995 ਦਾ ਜੀ। ਕੰਮ ਜੋਬ ਇਨ ਹਸਪੀਟਲ ਦੇ ਵਿੱਚ। ਮੁੰਡਾ ਕੈਨੇਡਾ ਜਾਂ USA PR ਹੋਵੇ, ਨੋ ਕਾਸਟ ਬਾਰ, ਕਾਸਟ ਦਾ ਕੋਈ ਚੱਕਰ ਨਹੀਂ। ਲਾਲ ਪੱਟੀ ਦੇ ਵਿੱਚ ਓਨਲੀ WhatsApp number ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ SC ਹੈ। ਇਹ ਭੈਣ ਭਰਾ ਦਾ ਰਿਸ਼ਤਾ ਜਿਹੜਾ, ਪਹਿਲਾਂ ਕੁੜੀ ਸੀ SC caste ਤੇ ਜਲੰਧਰ ਤੋਂ ਤੇ ਇਹ ਮੁੰਡਾ, ਇਹ ਦੋਨੇ ਸਕੇ ਭੈਣ ਭਰਾ ਨੇ। 11/12/1991 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ ਟੋਰਾਂਟੋ 3 ਸਾਲ ਤੋਂ। ਕੁੜੀ ਕੈਨੇਡਾ ਦੇ ਵਿੱਚ PR ਜਾਂ ਸਿਟੀਜ਼ਨ ਹੋਵੇ, ਨੋ ਕਾਸਟ ਬਾਰ, ਕਾਸਟ ਦਾ ਕੋਈ ਚੱਕਰ ਨਹੀਂ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਉਹੀ ਸੇਮ ਕੁੜੀ ਦੇ ਪਰਿਵਾਰ ਦਾ ਤੇ ਇਹ ਸੇਮ ਹੀ ਨੇ, ਦੋਨਾਂ ਐਡਾਂ ਭੈਣ ਭਰਾ ਦੀਆਂ ਨੇ। WhatsApp 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਊਜ਼ੀਲੈਂਡ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਨਵਾਂ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਟ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅੰਗੇਜਡ ਹੈ, ਕੱਦ 5 ਫੁੱਟ 11 ਇੰਚ, ਕਾਸਟ ਜੱਟ, ਗੋਤ ਭਾਰਦਵਾਜ, ਡੇਟ ਆਫ ਬਰਥ 3/12/1995 ਦਾ ਜੀ। ਨਿਊਜ਼ੀਲੈਂਡ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, ਜੋਬ ਇਨ ਕੰਸਟਰਕਸ਼ਨ ਦੇ ਵਿੱਚ ਲਾਈਨ ਦੇ ਵਿੱਚ ਹੈ ਤੇ ਵਰਕ ਗਰੋਸਰੀ ਸਟੋਰ ਹੈ ਤੇ 2 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਕੁੜੀ ਨਰਸਿੰਗ ਲਾਈਨ ਦੇ ਵਿੱਚ ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਕੈਨੇਡਾ, ਇਹ ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ ਜਾਂ PR apply ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc computer science ਤੇ ਕੈਨੇਡਾ ਦੇ ਵਿੱਚੋਂ ਕੀਤੀ ਹੋਈ ਤੇ ਕੈਨੇਡਾ ਦੇ ਵਿੱਚ ਕੰਪਿਊਟਰ ਨੈਟਵਰਕ ਡਿਪਲੋਮਾ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 8/1998 ਦਾ ਜੀ। ਕੰਮ ਕੈਨੇਡਾ ਦੇ ਵਿੱਚ PR ਆ ਮੁੰਡਾ, IT sector.
ਦੇ ਵਿੱਚ ਕੰਮ ਹੈ ਅਤੇ 30 ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਇਕੱਲਾ ਹੀ ਮੁੰਡਾ ਜੀ ਅਤੇ ਦੋ ਪਲਾਟ ਨੇ, 30 ਕਿੱਲੇ ਜ਼ਮੀਨ ਹੈ ਅਤੇ ਕੈਨੇਡਾ PR ਹੈ। ਕੁੜੀ ਸੋਹਣੀ ਹੋਵੇ, ਜੱਟ ਸਿੱਖ ਹੋਵੇ, 5 ਫੁੱਟ 6 ਇੰਚ ਕੱਦ ਹੋਵੇ, BSc nursing, RN ਅਤੇ BDS ਜਾਂ ਫਿਜ਼ੀਓਥੈਰੇਪਿਸਟ ਹੋਵੇ ਅਤੇ ਬਰਾਬਰ ਦੇ ਖਾਨਦਾਨ ਦੀ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰਿਓ। WhatsApp ਦੇ ਉੱਤੇ ਗੱਲਬਾਤ ਕਰ ਸਕਦੇ ਹੋ ਜਾਂ ਡਾਇਰੈਕਟ ਨੰਬਰ 2 ਦਿੱਤੇ ਹੋਏ ਨੇ, ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਇਟਲੀ ਤੋਂ ਭੈਣ ਇੱਕ ਮੈਰਿਡ USA ਦੇ ਵਿੱਚ ਹੈ, ਭਰਾ ਕੋਈ ਨਹੀਂ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਢਿੱਲੋਂ, 30/11/1995 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ, ਮਕੈਨਿਕ ਜੋਬ ਹੈ ਅਤੇ ਪਲੱਸ 8 ਕਿੱਲੇ ਜ਼ਮੀਨ ਹੈ। ਸਾਰਾ ਪਰਿਵਾਰ ਇਟਲੀ ਦਾ ਸਿਟੀਜ਼ਨ ਹੈ, ਪਿੰਡ ਕੋਠੀ ਪਾਈ ਹੈ। ਮੁੰਡਾ ਕੈਨੇਡਾ ਵਰਕ ਪਰਮਿਟ 'ਤੇ ਹੈ, ਸਾਰਾ ਪਰਿਵਾਰ ਇਟਲੀ ਦਾ ਸਿਟੀਜ਼ਨ ਹੈ, 8 ਕਿੱਲੇ ਜ਼ਮੀਨ ਹੈ ਅਤੇ ਪਿੰਡ ਕੋਠੀ ਪਾਈ ਹੈ। ਕੁੜੀ ਦਾ ਕੱਦ ਘੱਟੋ ਘੱਟ 5 ਫੁੱਟ 5 ਇੰਚ ਹੋਵੇ, 1995 ਤੋਂ ਬਾਅਦ ਦੀ ਬੋਰਨ ਹੋਵੇ, ਮਤਲਬ ਮੁੰਡੇ ਤੋਂ ਛੋਟੀ ਹੋਵੇ, ਕੈਨੇਡਾ ਦੇ ਵਿੱਚ ਕੁੜੀ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਮੇਰੇ ਹਿਸਾਬ ਨਾਲ ਇਹ ਇਟਲੀ ਦੇ ਨੰਬਰ ਨੇ, +39 ਕੋਡ। WhatsApp 'ਤੇ ਗੱਲਬਾਤ ਕਰ ਸਕਦੇ ਹੋ, ਡਾਇਰੈਕਟ ਫੋਨ ਲੱਗਦਾ, ਡਾਇਰੈਕਟ ਲਗਾ ਲਓ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਕਨਵੈਂਟ ਸਕੂਲ ਪਲੱਸ 2 ਕੀਤੀ ਹੋਈ ਇੰਡੀਆ ਤੋਂ ਅਤੇ 4 ਸਾਲ ਦੀ ਸਟੱਡੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 9, ਸੋਰੀ 8 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਜੂਨ 1998 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਕੈਨੇਡਾ ਦੇ ਵਿੱਚ ਆਪਣਾ ਘਰ ਹੈ, 1998 ਦਾ ਬੋਰਨ ਹੈ, ਆਪਣਾ ਘਰ ਹੈ ਅਤੇ ਆਈ ਕਲੀਨਿਕ ਹੈ, work registered optician and entrepreneur. India ਦੇ ਵਿੱਚ ਐਗਰੀਕਲਚਰ ਜਿਹੜੀ ਇਹਨਾਂ ਦੀ ਜ਼ਮੀਨ ਹੈ ਅਤੇ ਕਮਰਸ਼ੀਅਲ ਅਤੇ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਹੈ, ਮਤਲਬ ਚੰਗੀ ਪ੍ਰੋਪਰਟੀ ਇਹਨਾਂ ਕੋਲੇ। ਕੁੜੀ ਸੋਹਣੀ ਹੋਵੇ, ਐਜੂਕੇਟਡ ਹੋਵੇ, caste no bar, humble, down to earth, MB ਮਾਫ। ਮੈਰਿਜ ਬਿਊਰੋ ਫੋਨ ਨਾ ਕਰੋ, ਮਤਲਬ ਵਧੀਆ ਪਰਿਵਾਰ ਦੀ ਕੁੜੀ ਹੋਵੇ। ਅਤੇ ਜਿਹੜਾ ਇਹਨਾਂ ਨੇ ਕੰਮ ਵਿੱਚ ਲਿਖਾਇਆ, ਕੈਨੇਡਾ ਸਿਟੀਜ਼ਨ ਹੈ, ਘਰ ਬਾਰ ਆਪਣਾ ਅਤੇ ਜਿਹੜੀ ਐਗਰੀਕਲਚਰ, ਕਮਰਸ਼ੀਅਲ ਅਤੇ ਰੈਜ਼ੀਡੈਂਸ ਪ੍ਰੋਪਰਟੀ ਇਹਨਾਂ ਕੋਲੇ ਵਧੀਆ ਅਤੇ ਬਾਕੀ ਪਰਿਵਾਰ ਨਾਲ ਤੁਸੀਂ ਗੱਲਬਾਤ ਕਰਕੇ ਪਤਾ ਕਰ ਸਕਦੇ ਹੋ ਅਤੇ ਗੱਲਬਾਤ ਕਰ ਸਕਦੇ ਹੋ ਅਤੇ WhatsApp 'ਤੇ ਕਾਲ ਦੋਨੇ ਇਸ ਨੰਬਰ 'ਤੇ ਕਰ ਸਕਦੇ ਹੋ, ਬਾਹਰਲੀ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਇੰਗਲਿਸ਼ ਮੀਡੀਅਮ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਮੰਡ, ਡੇਟ ਆਫ ਬਰਥ 2/4/1996 ਦਾ ਜੀ। ਉਹਨਾਂ ਦਾ ਬਿਜ਼ਨਸ ਹੈ, 5 ਕਿੱਲੇ ਜ਼ਮੀਨ ਹੈ, ਸਾਰੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ। ਕੁੜੀ ਆਸਟ੍ਰੇਲੀਆ PR ਜਾਂ ਵਰਕ ਪਰਮਿਟ 'ਤੇ ਸਟੱਡੀ, ਮਤਲਬ ਸਾਰੀ ਫੈਮਿਲੀ ਇਹਨਾਂ ਦੀ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਅਤੇ 5 ਕਿੱਲੇ ਜ਼ਮੀਨ ਹੈ ਅਤੇ ਆਪਣਾ ਬਿਜ਼ਨਸ ਕਰਦਾ ਮੁੰਡਾ ਅਤੇ ਕੁੜੀ ਆਸਟ੍ਰੇਲੀਆ 'ਤੇ ਕਿਸੇ ਵੀ ਸਟੇਟਸ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ।
ਨਾਮ ਸਿੰਘ, ਜ਼ਿਲ੍ਹਾ ਜਲੰਧਰ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2, ਜਿਮ ਟ੍ਰੇਨਰ ਤੇ ਨਿਊਟ੍ਰੀਸ਼ਨ ਸਪੈਸ਼ਲਿਸਟ ਦੇ ਕੋਰਸ ਕੀਤੇ ਹੋਏ ਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਰਾਮਗੜੀਆ ਸਿੱਖ, 21/12/1995 ਦਾ ਡੇਟ ਆਫ ਬਰਥ ਹੈ। ਆਪਣਾ ਜਿਮ ਰਿਪਿਊਟਡ ਜਿਮ ਦੀ ਫਰੈਂਚਾਈਜ਼ੀ ਹੈ ਤੇ 60 ਤੋਂ 70 ਹਜ਼ਾਰ ਰੁਪਏ ਮਹੀਨੇ ਦੀ ਜਿਹੜੀ ਇਨਕਮ ਹੈ। ਪਿਤਾ ਪੰਜਾਬ ਗੌਰਮੈਂਟ ਦੇ ਵਿੱਚ SDO ਨੇ, ਮਾਤਾ ਟੀਚਰ ਹੈ ਤੇ ਆਪਣੀ ਕੋਠੀ ਹੈ ਤੇ ਫਲੈਟ ਹੈ ਤੇ ਇੱਕ ਪਲਾਟ ਤੇ ਇੱਕ ਦੁਕਾਨ ਹੈ, ਮਤਲਬ ਵਧੀਆ ਪ੍ਰੋਪਰਟੀ ਇਹਨਾਂ ਕੋਲ। ਕੁੜੀ ਨੇ ਘੱਟੋ ਘੱਟ +2 ਕਰੀ ਹੋਵੇ ਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ, ਮੇਰੇ ਇਲਾਕੇ ਦੀ ਆ ਗਏ। ਰਾਮਪੁਰਾ ਫੂਲ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MSc ਕੀਤੀ ਹੋਈ ਹੈ। ਭੈਣ ਆ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ ਆ, ਕੱਦ 5 ਫੁੱਟ 6 ਇੰਚ, ਕਾਸਟ ਰਾਮਗੜੀਆ, ਗੋਤ ਕਲਸੀ, 28/7/1986 ਦਾ ਡੇਟ ਆਫ ਬਰਥ ਹੈ ਜੀ। Software engineer, work from home ਤੇ ਥ੍ਰੈਸ਼ਰ ਮੈਨੂਫੈਕਚਰ ਫੈਕਟਰੀ ਹੈ ਜੀ ਤੇ ਮੁੰਡਾ ਡਿਵੋਰਸਡ ਹੈ। ਕੁੜੀ ਨੀਅਰ ਬਠਿੰਡਾ, ਮੋਗਾ ਤੇ ਮਲੋਟ ਇਹ ਏਰੀਏ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿਹੜੇ ਵੀ ਇਹ ਰਿਸ਼ਤੇ ਸੀ, ਆਸ ਹੈ ਤੁਹਾਡੇ ਨਾਲ ਜੋ ਵੀ ਰਿਸ਼ਤਾ ਮੈਚ ਕਰਦਾ ਹੋਵੇਗਾ, ਸਕਰੀਨਸ਼ਾਟ ਤੁਸੀਂ ਲੈਤੇ ਜਾਂ ਤੁਸੀਂ ਵੀਡੀਓ ਦੇ ਵਿੱਚ ਵਾਪਸ ਜਾ ਕੇ ਨੋਟ ਕਰੋਗੇ ਤੇ ਡਾਇਰੈਕਟ ਪਰਿਵਾਰਾਂ ਨੇ ਜੋ ਜਿਸ ਤਰ੍ਹਾਂ ਦੀ ਡਿਮਾਂਡ ਲਿਖਾਈ ਹੈ ਉਸ ਤਰ੍ਹਾਂ ਦੇ ਪਰਿਵਾਰ ਫੋਨ ਕਰਨ। ਤੇ ਆਸ ਹੈ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਤੁਹਾਡੇ ਕੋਲ ਹਰੇਕ ਲਿਸਟ ਪਹੁੰਚਦੀ ਰਹੇ, ਕੋਈ ਵੀ ਲਿਸਟ ਵਾਂਝੀ ਨਾ ਰਹੇ। ਸ਼ਾਰਟ ਵੀਡੀਓ ਤੇ ਲੌਂਗ ਵੀਡੀਓ ਹਰੇਕ ਲਿਸਟ ਤੁਹਾਡੇ ਕੋਲ ਪਹੁੰਚੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿੱਥੋਂ ਕਿੱਥੋਂ ਦੇਖ ਰਹੇ ਸੀ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਅਗਲੇ ਐਤਵਾਰ ਨੂੰ ਸ਼ਾਮ 8 ਵਜੇ।